U P I ਇਸਤੇਮਾਲ ਕਰਨ ਵਾਲੇ ਲੋਕਾਂ ਦੇ ਲਈ ਇੱਕ ਵੱਡੀ ਖਬਰ ਹੈ। National Payments Corporation of India ਨੇ ਵੱਡੇ ਲੈਣ ਦੇਣ ਦੀ ਸੀਮਾ ਪੰਜ ਲੱਖ ਰੁਪਏ ਤੋਂ ਵਧਾ ਦਿੱਤੀ ਹੈ। ਇਹ ਨਿਯਮ ਅੱਜ ਤੋਂ ਲਾਗੂ ਹੋ ਗਏ ਨੇ। ਇਸ ਦੇ ਤਹਿਤ ਇੱਕ ਦਿਨ ਦੇ ਵਿੱਚ ਤੁਸੀਂ ਦਸ ਲੱਖ ਰੁਪਏ ਤੱਕ ਦਾ ਆਨਲਾਈਨ ਭੁਗਤਾਨ ਕਰ ਸਕੋਗੇ। ਇਹ ਬਦਲਾਅ ਕੁਝ ਖਾਸ ਆਨਲਾਈਨ ਭੁਗਤਾਨ ਜਿਵੇਂ ਕਿ ਸ਼ੇਅਰ ਬਾਜ਼ਾਰ ਦੇ ਵਿੱਚ ਨਿਵੇਸ਼, ਬੀਮਾ payment, credit card bill payment ਆਦਿ ਦੇ ਲਈ ਲਾਗੂ ਹੋਣਗੇ। ਹਾਲਾਂਕਿ ਦੋ ਲੋਕਾਂ ਦੇ ਵਿੱਚ ਯਾਨੀ ਕਿ ਪਰਸਨ ਟੂ ਪਰਸਨ ਲੈਣ ਦੇਣ ਦੀ ਸੀਮਾ ਪਹਿਲਾਂ ਦੀ ਤਰ੍ਹਾਂ ਹੀ ਇੱਕ ਲੱਖ ਰੁਪਏ ਪ੍ਰਤੀ ਦਿਨ ਰਹੇਗੀ। ਇਸ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਹੋਇਆ ਹੈ। ਇਹਨਾਂ ਨਵੇਂ ਨਿਯਮਾਂ ਨੂੰ ਲਿਆਉਣ ਦਾ ਮਕਸਦ ਲੋਕਾਂ ਨੂੰ ਵੱਡੇ ਭੁਗਤਾਨ ਦੇ ਲਈ ਵਾਰ-ਵਾਰ ਲੈਣ ਦੇਣ ਕਰਨ ਦੇ ਝੰਜਟ ਤੋਂ ਮੁਕਤੀ ਦਿਵਾਉਣਾ ਹੈ। ਹੁਣ ਬੀਮਾ ਪ੍ਰੀਮੀਅਮ, ਲੋਨ ਦੀ E M I ਜਾਂ ਫਿਰ ਨਿਵੇਸ਼ ਦੇ ਨਾਲ ਜੁੜੇ ਭੁਗਤਾਨ ਆਸਾਨੀ ਦੇ ਨਾਲ ਇੱਕ ਵਾਰ ਦੇ ਵਿੱਚ ਹੀ ਕਰ ਸਕੋਗੇ। ਇਸ ਦੇ ਨਾਲ ਭੁਗਤਾਨ ਪ੍ਰਕਿਰਿਆ ਤੇਜ਼ ਤੇ ਆਸਾਨ ਹੋਵੇਗੀ। ਦੱਸ ਦਈਏ ਕਿ ਬਾਰਾਂ ਹੋਰ ਕੈਟਾਗਰੀ ਦੇ ਲਈ ਰੋਜ਼ਾਨਾ ਟ੍ਰਾਂਜੈਕਸ਼ਨ ਲਿਮਿਟ ਵਧਾਈ ਗਈ ਹੈ। ਲੋਨ E M I ਦੇ ਲਈ ਪ੍ਰਤੀ ਟ੍ਰਾਂਜੈਕਸ਼ਨ ਪੰਜ ਲੱਖ ਰੁਪਏ ਤੱਕ ਰੋਜ਼ਾਨਾ ਵੱਧ ਤੋਂ ਵੱਧ ਦਸ ਲੱਖ ਰੁਪਏ ਦਾ ਭੁਗਤਾਨ ਕੀਤਾ ਗਿਆ ਹੈ। ਹੁਣ ਤੱਕ phonepe ਦੇ ਵਿੱਚ ਘੱਟੋ ਘੱਟ K Y C ਦੇ ਨਾਲ ਦਸ ਹਜ਼ਾਰ ਰੁਪਏ ਪ੍ਰਤੀ ਦਿਨ ਟ੍ਰਾਂਸਫਰ ਕੀਤੇ ਜਾ ਸਕਦੇ ਸਨ। ਪੂਰਨ K Y C ਦੇ ਨਾਲ ਦੋ ਲੱਖ ਰੁਪਏ ਪ੍ਰਤੀ ਟ੍ਰਾਂਜੈਕਸ਼ਨ ਤੇ ਚਾਰ ਲੱਖ ਰੁਪਏ ਪ੍ਰਤੀ ਦਿਨ ਟ੍ਰਾਂਜੈਕਸ਼ਨ ਕੀਤੇ ਜਾ ਸਕਦੇ ਨੇ। Paytm ਦੇ ਪ੍ਰਤੀ ਦਿਨ ਰੁਪਏ ਇੱਕ ਲੱਖ, ਪ੍ਰਤੀ ਘੰਟੇ ਰੁਪਏ ਵੀਹ ਹਜ਼ਾਰ ਅਤੇ ਪ੍ਰਤੀ ਘੰਟੇ ਅਧਿਕਤਮ ਪੰਜ ਟ੍ਰਾਂਜੈਕਸ਼ਨ ਕੀਤੇ ਜਾ ਸਕਦੇ ਨੇ। ਇਸੇ ਤਰ੍ਹਾਂ Google Pay ਤੋਂ ਪ੍ਰਤੀ ਦਿਨ ਇੱਕ ਲੱਖ ਤੇ ਅਧਿਕਤਮ ਵੀਹ ਟ੍ਰਾਂਜੈਕਸ਼ਨ ਕੀਤੇ ਜਾ ਸਕਦੇ ਨੇ। U P I ਇਸਤੇਮਾਲ ਕਰਨ ਵਾਲੇ ਲੋਕਾਂ ਦੇ ਲਈ ਇੱਕ ਵੱਡੀ ਖਬਰ ਹੈ। National Payments Corporation of India ਨੇ ਵੱਡੇ ਲੈਣ ਦੇਣ ਦੀ ਸੀਮਾ ਪੰਜ ਲੱਖ ਰੁਪਏ ਤੋਂ ਵਧਾ ਦਿੱਤੀ ਹੈ। ਇਹ ਨਿਯਮ ਅੱਜ ਤੋਂ ਲਾਗੂ ਹੋ ਗਏ ਨੇ। ਇਸ ਦੇ ਤਹਿਤ ਇੱਕ ਦਿਨ ਦੇ ਵਿੱਚ ਤੁਸੀਂ ਦਸ ਲੱਖ ਰੁਪਏ ਤੱਕ ਦਾ ਆਨਲਾਈਨ ਭੁਗਤਾਨ ਕਰ ਸਕੋਗੇ। ਇਹ ਬਦਲਾਅ ਕੁਝ ਖਾਸ ਆਨਲਾਈਨ ਭੁਗਤਾਨ ਜਿਵੇਂ ਕਿ ਸ਼ੇਅਰ ਬਾਜ਼ਾਰ ਦੇ ਵਿੱਚ ਨਿਵੇਸ਼, ਬੀਮਾ payment, credit card bill payment ਆਦਿ ਦੇ ਲਈ ਲਾਗੂ ਹੋਣਗੇ। ਹਾਲਾਂਕਿ ਦੋ ਲੋਕਾਂ ਦੇ ਵਿੱਚ ਯਾਨੀ ਕਿ ਪਰਸਨ ਟੂ ਪਰਸਨ ਲੈਣ ਦੇਣ ਦੀ ਸੀਮਾ ਪਹਿਲਾਂ ਦੀ ਤਰ੍ਹਾਂ ਹੀ ਇੱਕ ਲੱਖ ਰੁਪਏ ਪ੍ਰਤੀ ਦਿਨ ਰਹੇਗੀ। ਇਸ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਹੋਇਆ ਹੈ। ਇਹਨਾਂ ਨਵੇਂ ਨਿਯਮਾਂ ਨੂੰ ਲਿਆਉਣ ਦਾ ਮਕਸਦ ਲੋਕਾਂ ਨੂੰ ਵੱਡੇ ਭੁਗਤਾਨ ਦੇ ਲਈ ਵਾਰ-ਵਾਰ ਲੈਣ ਦੇਣ ਕਰਨ ਦੇ ਝੰਜਟ ਤੋਂ ਮੁਕਤੀ ਦਿਵਾਉਣਾ ਹੈ। ਹੁਣ ਬੀਮਾ ਪ੍ਰੀਮੀਅਮ, ਲੋਨ ਦੀ E M I ਜਾਂ ਫਿਰ ਨਿਵੇਸ਼ ਦੇ ਨਾਲ ਜੁੜੇ ਭੁਗਤਾਨ ਆਸਾਨੀ ਦੇ ਨਾਲ ਇੱਕ ਵਾਰ ਦੇ ਵਿੱਚ ਹੀ ਕਰ ਸਕੋਗੇ। ਇਸ ਦੇ ਨਾਲ ਭੁਗਤਾਨ ਪ੍ਰਕਿਰਿਆ ਤੇਜ਼ ਤੇ ਆਸਾਨ ਹੋਵੇਗੀ। ਦੱਸ ਦਈਏ ਕਿ ਬਾਰਾਂ ਹੋਰ ਕੈਟਾਗਰੀ ਦੇ ਲਈ ਰੋਜ਼ਾਨਾ ਟ੍ਰਾਂਜੈਕਸ਼ਨ ਲਿਮਿਟ ਵਧਾਈ ਗਈ ਹੈ। ਲੋਨ E M I ਦੇ ਲਈ ਪ੍ਰਤੀ ਟ੍ਰਾਂਜੈਕਸ਼ਨ ਪੰਜ ਲੱਖ ਰੁਪਏ ਤੱਕ ਰੋਜ਼ਾਨਾ ਵੱਧ ਤੋਂ ਵੱਧ ਦਸ ਲੱਖ ਰੁਪਏ ਦਾ ਭੁਗਤਾਨ ਕੀਤਾ ਗਿਆ ਹੈ। ਹੁਣ ਤੱਕ phonepe ਦੇ ਵਿੱਚ ਘੱਟੋ ਘੱਟ K Y C ਦੇ ਨਾਲ ਦਸ ਹਜ਼ਾਰ ਰੁਪਏ ਪ੍ਰਤੀ ਦਿਨ ਟ੍ਰਾਂਸਫਰ ਕੀਤੇ ਜਾ ਸਕਦੇ ਸਨ। ਪੂਰਨ K Y C ਦੇ ਨਾਲ ਦੋ ਲੱਖ ਰੁਪਏ ਪ੍ਰਤੀ ਟ੍ਰਾਂਜੈਕਸ਼ਨ ਤੇ ਚਾਰ ਲੱਖ ਰੁਪਏ ਪ੍ਰਤੀ ਦਿਨ ਟ੍ਰਾਂਜੈਕਸ਼ਨ ਕੀਤੇ ਜਾ ਸਕਦੇ ਨੇ। Paytm ਦੇ ਪ੍ਰਤੀ ਦਿਨ ਰੁਪਏ ਇੱਕ ਲੱਖ, ਪ੍ਰਤੀ ਘੰਟੇ ਰੁਪਏ ਵੀਹ ਹਜ਼ਾਰ ਅਤੇ ਪ੍ਰਤੀ ਘੰਟੇ ਅਧਿਕਤਮ ਪੰਜ ਟ੍ਰਾਂਜੈਕਸ਼ਨ ਕੀਤੇ ਜਾ ਸਕਦੇ ਨੇ। ਇਸੇ ਤਰ੍ਹਾਂ Google Pay ਤੋਂ ਪ੍ਰਤੀ ਦਿਨ ਇੱਕ ਲੱਖ ਤੇ ਅਧਿਕਤਮ ਵੀਹ ਟ੍ਰਾਂਜੈਕਸ਼ਨ ਕੀਤੇ ਜਾ ਸਕਦੇ ਨੇ।